ਉਹ ਵੱਡੇ ਜਿਹੜੇ ਆਦਰ ਸਤਿਕਾਰ ਭੇਜ ਰਹੇ, ਆਪਾਂ ਧੰਨਵਾਦ ਕਰਦੇ ਹਾਂ। ਹਨੀ ਗਿੱਲ ਯੂ ਐਸ ਏ ਦੀ ਗਿਆਰਾਂ ਹਜ਼ਾਰ ਰੁਪਏ ਦੇ ਯੋਗਦਾਨ ਵੀ ਇਹਨਾਂ ਮਿੱਤਰਾਂ ਦੇ ਆਪਾਂ ਧੰਨਵਾਦ ਕਰਦੇ, ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵੱਡੇ ਸਹਿਯੋਗ ਹੈ। ਮੇਰੀ ਬੇਨਤੀ ਹੈ, ਭਿੰਡਰਾਂ ਦੀ ਟੀਮ ਜਲਦੀ ਨਾਲ ਕਬੱਡੀ ਦੇ ਮੈਦਾਨ ਪੁੱਜ ਜਾਵੇ। ਕਲਸੀਆਂ ਦੀ ਟੀਮ ਆ ਚੁੱਕੀ ਹੈ, ਭਿੰਡਰਾਂ ਦੀ ਟੀਮ ਜਲਦੀ ਨਾਲ ਖੇਡ ਕਬੱਡੀ ਦੇ ਮੈਦਾਨ ਪੁੱਜ ਜਾਵੇ। ਕਲੀ ਵਾਲਾ ਵੀਰ ਢੇਰੀਆਂ ਤੇ ਕਲੀ ਪਾ ਦੇਵੇ, ਕਲੀ ਵਾਲਾ ਵੀਰ ਢੇਰੀਆਂ ਦੇ ਉੱਤੇ ਕਲੀ ਪਾ ਦੇਵੇ। ਕਲਸੀਆਂ ਤੇ ਭਿੰਡਰ ਬੀ ਦੀਆਂ ਟੀਮਾਂ ਦੇ ਦਰਮਿਆਨ ਸੈਕਿੰਡ ਸੈਮੀਫਾਈਨਲ ਮੈਚ ਅੱਜ ਦੇ ਇਸ ਕਬੱਡੀ ਕੱਪ ਦਾ।
ਕਲਸੀਆਂ ਦੀ ਟੀਮ ਜਿਹੜੀ ਪੁੱਜ ਚੁੱਕੀ ਆ, ਭਿੰਡਰ ਦੀ ਟੀਮ ਵੀ ਪਲੀਜ਼ ਜਲਦੀ ਦੇ ਨਾਲ ਪੁੱਜ ਜਾਵੇ। ਅੱਜ ਦੇ ਟੂਰਨਾਮੈਂਟ ਤੇ ਕਬੱਡੀ ਦੇ ਜਿਹੜੇ ਅਨੇਕਾਂ ਸਟਾਰ ਪੁੱਜੇ ਆ। ਗਗੜੇ ਦੀ ਟੀਮ ਪਹਿਲਾਂ।
ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਦਸਵੇਂ ਪਾਤਸ਼ਾਹ ਜੀ ਦੀ ਸਿਫਤ ਲੱਗਿਆ ਜੀ ਕਰਨ। ਬਾਜਾਂ ਵਾਲੇ ਗੁਰੂ ਜੀ ਦੀ ਮੈਂ ਕਰਾਂ ਸਿਫਤ ਕਿਹੜੀ, ਕੀਤੀ ਕੁਰਬਾਨੀ ਬੇਮਿਸਾਲ ਬਾਜਾਂ ਵਾਲੇ ਨੇ। ਬੁਝੇ ਹੋਏ ਚਿਹਰਿਆਂ ਤੇ ਰੌਣਕ ਪਰਤ ਆਈ, ਲਹੂ ਵਿੱਚ ਲਿਆਤਾ ਸੀ ਭੁਚਾਲ ਬਾਜਾਂ ਵਾਲੇ ਨੇ। ਬਣ ਕੇ ਬਰੂਦ ਕੰਧਾਂ ਢਾਹ ਗਿਆ ਗੁਲਾਮੀ ਦੀਆਂ, ਪੰਥ ਐਸਾ ਸਾਜਿਆ ਕਮਾਲ ਬਾਜਾਂ ਵਾਲੇ ਨੇ। ਆਖਦਾ ਚਰਨ ਐਦੂ ਹੋਰ ਕੁਰਬਾਨੀ ਕਿਹੜੀ, ਦੇਸ਼ ਉੱਤੇ ਵਾਰੇ ਚਾਰੇ ਲਾਲ ਬਾਜਾਂ ਵਾਲੇ ਨੇ, ਦੇਸ਼ ਉੱਤੇ ਵਾਰੇ ਚਾਰੇ ਲਾਲ ਬਾਜਾਂ ਵਾਲੇ ਨੇ। ਤੇਰੇ ਜਿਹਾ ਨੀ ਕੋਈ ਹੋਰ ਜੱਗ ਤੇ, ਕੀਤੀਆਂ ਤੈਂ ਕੁਰਬਾਨੀਆਂ ਭਾਰੀਆਂ ਨੇ। ਮੇਰੇ ਮਾਲਕਾ ਤੇਰੀਆਂ ਤੂੰ ਜਾਣੇ, ਖੇਡਾਂ ਖੇਡੀਆਂ ਜੱਗ ਤੇ ਨਿਆਰੀਆਂ ਨੇ। ਜਿਹਨੂੰ ਮੰਗਿਆ ਉਹਨੂੰ ਹੀ ਵਿਆਹ ਦਿੱਤਾ, ਪਾਈਆਂ ਮੌਤ ਨਾਲ ਰਿਸ਼ਤੇਦਾਰੀਆਂ ਨੇ। ਆਲਮਗੀਰੀਆ ਸਿਰਾਂ ਦੀ ਲੈ ਭੇਟਾ, ਸਾਨੂੰ ਬਖਸ਼ੀਆਂ ਫੇਰ ਸਰਦਾਰੀਆਂ ਨੇ, ਸਾਨੂੰ ਬਖਸ਼ੀਆਂ ਫੇਰ ਸਰਦਾਰੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਸ਼ਕ ਵੀਰਾ, ਬਹੁਤ ਬਹੁਤ ਧੰਨਵਾਦ ਜਿਹੜੇ ਵੀ ਸਾਰੇ ਆਨੰਦ ਮਾਣ ਰਹੇ ਆ, ਬਹੁਤ ਬਹੁਤ ਸ਼ੁਕਰੀਆ ਇਹਨਾਂ ਦਾ।
ਭਿੰਡਰ ਬੀ ਦੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ, ਭਿੰਡਰ ਬੀ ਦੀ ਟੀਮ ਜਲਦੀ ਗਰਾਊਂਡ 'ਚ ਆਵੇ। ਕਲਸੀਆਂ ਦੀ ਟੀਮ ਜਿਹੜੀ ਪਹੁੰਚ ਚੁੱਕੀ ਹੈ। ਸੈਕਿੰਡ ਸੈਮੀਫਾਈਨਲ ਮੈਚ ਇਹਨਾਂ ਦੋ ਟੀਮਾਂ ਦੇ ਦਰਮਿਆਨ ਖੇਡਿਆ ਜਾਣਾ ਹੈ। ਗਗੜੇ ਦੀ ਟੀਮ ਵੀ ਜਲਦੀ ਨਾਲ ਗਰਾਊਂਡ ਪੁੱਜ ਜਾਵੇ। ਗਗੜੇ ਦੀ team Honey Gill U S A ਜੀ, ਉਹਨਾਂ ਦੇ ਮਾਨ ਸਨਮਾਨ ਉਹਨਾਂ ਦੇ ਪਰਿਵਾਰਕ ਮੈਂਬਰ ਲੈਣਗੇ। ਹਨੀ ਗਿੱਲ ਯੂ ਐਸ ਏ ਜੀ, ਉਹਨਾਂ ਦੇ ਮਾਨ ਸਨਮਾਨ।
ਭਿੰਡਰਾਂ ਦੀ ਟੀਮ ਪਲੀਜ਼ ਜਲਦੀ ਨਾਲ ਪੁੱਜੇ।
ਹਾਂਜੀ, ਹਰਤੇਜ ਸਿੰਘ ਜੀ ਢਿੱਲੋਂ, ਅਜੀਤ ਸਿੰਘ ਜੀ ਕੁਆੜ ਸਾਡੇ ਟਰਾਂਸਪੋਰਟ ਮੰਤਰੀ, ਉਹਨਾਂ ਦੇ ਪੀਐਸ ਸਾਹਿਬ ਨਾਲ ਬਾਈ ਸਤਪਾਲ ਜੀ। ਇਹ ਹਨੀ ਗਿੱਲ ਜੀ ਯੂਐਸਏ ਵਾਲਿਆਂ ਦੇ ਮਾਨ ਸਨਮਾਨ ਲੈਣਗੇ। ਰਿੰਪੀ ਇੱਧਰ ਨੂੰ ਆਦੀ ਮੇਰਾ ਵੀਰ। ਆ ਪਾਲ ਸਟੂਡੀਓ ਜੀ ਇਹ ਤਿਆਰ ਨੇ, ਆ ਵੀ ਮਨਿੰਦਰ ਵੀਰ ਇੱਧਰ ਨੂੰ। ਹਨੀ ਗਿੱਲ ਯੂ ਐਸ ਏ ਵਾਲਿਆਂ ਦੇ ਮਾਨ ਸਨਮਾਨ ਸਾਡੇ ਸਤਪਾਲ ਸਿੰਘ ਜੀ ਢਿੱਲੋਂ ਪੀਐਸ ਸਾਹਿਬ, ਅਜੀਤ ਸਿੰਘ ਜੀ ਕੁਆੜ ਟਰਾਂਸਪੋਰਟ ਮੰਤਰੀ, ਨਾਲ ਸਾਡੇ ਮੇਰੇ ਵੀਰੋ ਵੀਰ ਜਿਹੜੇ ਪ੍ਰਬੰਧਕ ਵੀਰ ਹੈ ਬਲਜਿੰਦਰਾ ਭਿੰਡਰ ਜੀ, ਬਾਈ ਜਿੰਦਰ ਹੋਣੀ, ਮੀਤੇ ਵੀਰ ਹੋਣੀ, ਪਿੰਦੂ ਹੋਣੀ, ਸਾਡੇ ਵੀਰ ਬਾਈ ਮੋਹਣੇ ਹੋਣੀ, ਗੋਗਾ ਭਿੰਡਰ, ਬਾਈ ਤੇਜੇ ਖਹਿਰੇ ਹੋਣੀ, ਸਾਰੇ ਮਿੱਤਰਾਂ ਦਾ, ਸਾਰੇ ਭਰਾਵਾਂ ਦਾ, ਸਾਰੇ ਵੀਰਾਂ ਦਾ ਤਹਿ ਦਿਲੋਂ ਰਿਣੀ ਹੈ, ਸਦਾ ਹੀ ਰਿਣੀ ਰਹਾਂਗੇ ਇਹਨਾਂ ਮਿੱਤਰਾਂ ਦੇ। ਭਿੰਡਰਾਂ ਦੀ ਬੀ ਟੀਮ ਵੀ ਆ ਗਈ ਤੇ ਕਲਸੀਆਂ ਦੀ ਟੀਮ ਵੀ ਆ ਗਈ ਹੈ। ਦਿਆਲਪੁਰੇ ਵਾਲਿਆ ਹੁਣ ਵਿਸਲ ਮਾਰਦੇ ਨੌਜਵਾਨ ਤੇ ਮੈਚ ਆਪਾਂ ਜਲਦੀ ਸ਼ੁਰੂ ਕਰਵਾ ਦਈਏ, ਮੈਚ ਆਪਾਂ ਜਲਦੀ ਸ਼ੁਰੂ ਕਰਵਾ ਦਈਏ ਖੇਡ ਮੈਦਾਨ ਦੇ ਵਿੱਚ ਕਲਸੀਆਂ ਤੇ ਭਿੰਡਰ ਬੀ ਦੀਆਂ ਟੀਮਾਂ ਦੇ ਦਰਮਿਆਨ।
ਭਿੰਡਰਾਂ ਬੀ ਦੀ ਟੀਮ ਵੀ ਪੁੱਜਦੀ ਆ ਰਹੀ ਆ। ਪਹਿਲਾਂ ਬਾਬਾ ਜੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਾਰੇ ਬੋਲਿਆ। ਦਰਸ਼ਕ ਵੀਰੋ, ਜਦ
ਤੇਰਾਂ ਸਾਡੇ ਕੇਵਲ ਵੀਰ ਹੋਣੀ, ਬਾਈ ਮਨਿੰਦਰ ਹੋਣੀ, ਜੋਧੇ ਹੋਣੀ, ਸਾਰੇ ਵੀਰ ਸਾਰੇ ਜ਼ਿੰਦਗੀ ਦੇ ਬਹੁਤ ਸਤਿਕਾਰਯੋਗ ਹੈ। ਆਪਾਂ ਧੰਨਵਾਦ ਕਰਦੇ ਇਹਨਾਂ ਮਿੱਤਰਾਂ ਦੇ। ਮੇਰੀ ਬੇਨਤੀ ਹੈ ਮੈਚ ਜਿਹੜਾ ਜਲਦੀ ਸ਼ੁਰੂ ਕਰਵਾ ਦਿੱਤਾ ਜਾਵੇ, ਗਰਾਊਂਡ ਕਲੀਅਰ ਕਰ ਦਿੱਤੀ ਜਾਵੇ ਤਾਂ ਜੋ ਮੈਚ ਦੀ ਸ਼ੁਰੂਆਤ ਹੋ ਸਕੇ। ਬਾਈ ਜੀ ਕਮੈਂਟਰੀ ਕਰ ਲੈਣ ਤੋਂ ਮੇਰੀ ਬੇਨਤੀ ਹੈ, ਗਰਾਊਂਡ ਕਲੀਅਰ ਕਰਵਾ ਦਿਓ, ਆਵਾਜ਼ ਥੋੜੀ ਜਿਹੀ ਘਟਾ ਦਿਓ ਬਾਪੂ ਜੀ, ਥੋੜੀ ਜਿਹੀ ਆਵਾਜ਼ ਜਿਹੜੀ ਘਟਾ ਦਿਓ, ਜ਼ਿਆਦਾ ਨਹੀਂ, ਥੋੜੀ ਜਿਹੀ ਆਵਾਜ਼ ਘਟਾ ਦਿਓ ਬਸ। ਦੋ ਮੈਚ ਆ ਬਲਜਿੰਦਰ ਬਾਈ, ਹੁਣ ਤਾਂ ਹਾਥੀ ਲੰਘ ਗਿਆ, ਪੂਛ ਹੀ ਅੜੀ ਹੋਈ ਹੈ। ਹਾਥੀ ਤਾਂ ਲੰਘ ਗਿਆ, ਹੁਣ ਸਿਰਫ ਪੂਛ ਅੜੀ ਹੋਈ ਹੈ, ਉਹ ਵੀ ਨਿਕਲ ਜਾਣੀ ਹੁਣ ਪੰਦਰਾਂ ਕੁ ਮਿੰਟਾਂ 'ਚ। ਹਾਂਜੀ, ਬਲਦੇਵ ਭਿੰਡਰ ਜੀ, ਭਿੰਡਰਾਂ ਵਾਲੇ ਜਾਫੀ ਜਿੰਨੇ ਜੱਫੇ ਲਾਉਣਗੇ ਹਰ ਪੁਆਇੰਟ ਦਾ ਇੱਕ ਸੌ ਰੁਪਏ ਦੇਣਗੇ ਹਰ ਜੱਫੇ ਦਾ। ਭਿੰਡਰ ਬੀ ਤੇ ਕਲਸੀਆਂ ਦੀਆਂ ਟੀਮਾਂ ਦੇ ਦਰਮਿਆਨ ਜਿਹੜਾ ਮੈਚ ਸ਼ੁਰੂ ਹੋਣ ਜਾ ਰਿਹਾ ਹੈ। ਗਗੜੇ ਦੀ ਟੀਮ ਫਾਈਨਲ ਮੈਚ ਖੇਡਣ ਲਈ ਜਲਦੀ ਗਰਾਊਂਡ 'ਚ ਆ ਜਾਵੇ, ਕਿਉਂਕਿ ਸਮਾਂ ਇਸ ਮੈਚ ਨੂੰ ਵੀ ਸੀਮਤ ਦਿੱਤਾ ਗਿਆ ਹੈ। ਗਗੜੇ ਦੀ ਟੀਮ ਵੀ ਜਲਦੀ ਗਰਾਊਂਡ ਪੁੱਜ ਜਾਵੇ, ਸਮਾਂ ਗੋਗੇ ਬਾਈ ਕਾਫੀ ਹੋ ਗਿਆ, ਟਾਈਮ ਵੀ ਜਿਹੜਾ ਕਾਫੀ ਹੋ ਚੁੱਕਿਆ ਅੱਜ ਦੇ ਇਸ ਕਬੱਡੀ ਕੱਪ ਦਾ।
ਪਹਿਲੀ ਕਬੱਡੀ ਇਸ ਵੇਲੇ ਕਾਲਾ ਹਠੂਰ ਵਾਲਾ ਗਰਾਊਂਡ ਦੇ ਵਿੱਚ ਪਾਉਣ ਦੇ ਲਈ ਵਧਿਆ ਹੋਇਆ। ਹਠੂਰ ਵਾਲੇ ਕਾਲੇ ਨੇ ਕਬੱਡੀ ਪਾਈ ਤੇ ਸਾਹਮਣੇ ਛਪਾਰ ਪਿੰਡ ਵਾਲਾ ਛਪਾਰ ਵਾਲਾ ਕੁਲਵੀਰ ਸਿੰਘ ਹੈ ਤੇ ਨਾਲ ਕਹਿੰਦੇ ਕਲਸੀਆਂ ਵਾਲਾ ਰਾਜਾ ਤੇ ਆ ਮੁੰਡੇ ਦਾ ਕਹਿੰਦੇ ਜੱਗਾ ਨਾਂ ਹੈ, ਪਰ ਆਪਾਂ ਵੇਖੀ ਵੀ ਪੁਆਇੰਟ ਹਠੂਰ ਵਾਲਾ ਕਾਲਾ ਇਸ ਵੇਲੇ।
ਹਰਦੀਪ ਕੈਨੇਡਾ, ਕੈਪਟਨ ਗੁਰਦਿਆਲ ਸਿੰਘ ਦਾ ਸੁਪੁੱਤਰ, ਉਹ ਕਹਿੰਦੇ ਵੀ ਜੋਤ ਜਿੰਨੇ ਪੁਆਇੰਟ ਲਊ, ਹਰ ਪੁਆਇੰਟ ਦਾ ਪੰਜ ਸੌ ਰੁਪਏ ਦੇਵਾਂਗੇ। ਇਹ ਮਾਇਆ ਦੇ ਗੱਫੇ ਵੀਰੇ ਤੁਸੀਂ ਆਪਣੇ ਆਪ ਪਹੁੰਚਦੇ ਕਰਨੇ ਹੈ, ਅਸੀਂ ਸਿਰਫ ਅਨਾਉਂਸਮੈਂਟ ਕਰ ਰਹੇ ਹਾਂ। ਇਧਰ ਖੇਡ ਮੈਦਾਨ ਦੇ ਵਿੱਚ ਨੌਜਵਾਨ ਗੱਭਰੂ ਮੇਰੇ ਵੀਰੇ ਖੇਡ ਦੇ ਮੈਦਾਨ ਦੇ ਵਿੱਚ
ਇੰਦਾ ਨੱਥੋੜੀ ਵਾਲਾ ਇਸ ਵੇਲੇ ਕਬੱਡੀ ਪਾ ਰਿਹਾ।
ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਉਧਰ ਘੋੜਾ ਦੋਦੇ ਵਾਲਾ, ਨਾਲ ਕਹਿੰਦੇ ਮੋਟਾ ਕੌਂਕਿਆਂ ਵਾਲਾ। ਦੇਖੋ ਸਾਹਮਣੇ ਆਏ ਨੱਥੋਏੜੀ ਵਾਲਾ ਇੰਦਾ ਤੇ ਮੇਰੇ ਵੀਰ ਘੋੜਾ ਦੋਦੇ ਵਾਲਾ ਪੁਆਇੰਟ ਜੋੜਦਾ ਆਪਣੀ ਟੀਮ ਦੇ ਲਈ। ਸਾਹਮਣੇ ਇੰਦੇ ਨੇ ਪੁਆਇੰਟ ਜੋੜਿਆ, ਘੋੜੇ ਨੇ ਟਰਾਈ ਕੀਤੀ ਹੈ। ਦੇਖੋ ਸਾਹਮਣੇ ਜੋਤ ਭਿੰਡਰਾਂ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਜੋਤ ਦੀ ਪਈ ਹੋਈ ਕਬੱਡੀ ਹੈ। ਹਰਦੀਪ ਸਾਡਾ ਵੀਰ ਵਿਨੀਪੈਗ ਤੋਂ ਜੁੜਿਆ ਹੋਇਆ। ਪੰਜ ਸੌ ਰੁਪਇਆ ਦੇਣਗੇ ਜੋਤ ਦੀ ਕਬੱਡੀ ਤੇ, ਜਿੰਨੇ ਪੁਆਇੰਟ ਜੋਤ ਲਊਗਾ ਹਰ ਪੁਆਇੰਟ ਦਾ ਪੰਜ ਸੌ। ਲੈ ਵੀ ਨੌਜਵਾਨ, ਇੱਕ ਪੰਜ ਸੌ ਹੋ ਗਿਆ ਔਰ ਗਿਣੀ ਚੱਲੀਏ ਮਾਇਆ ਦੇ ਗੱਫੇ ਜਿਹੜੇ ਪੁੱਜਦੇ ਕਰਨੇ ਆ। ਉਧਰ ਜਲਾਲ ਵਾਲਾ ਗਗਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਜਲਾਲ ਵਾਲਾ ਗਗਨ ਇਸ ਸਮੇਂ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਤਿਆਰ ਹੈ ਖੇਡ ਦੇ ਮੈਦਾਨ ਦੇ ਵਿੱਚ। ਜ਼ੋਰ, ਤਕਨੀਕ ਅਤੇ ਹੱਲੇ ਦੀ ਕਬੱਡੀ ਤੇ ਚਾਰਾਂ ਵਿੱਚੋਂ ਇਕੱਲੇ ਖੇਡ ਨਹੀਂ ਉਹ ਕੋਈ ਹੇਰ ਫੇਰਾਂ ਦੀ ਕਬੱਡੀ, ਪੈਂਦੀ ਮਹਿਕ ਉੱਤੇ ਯੋਧੇ ਦੇ ਸ਼ੇਰਾਂ ਦੀ ਕਬੱਡੀ, ਪੈਂਦੀ ਮਹਿਕ ਉੱਤੇ ਯੋਧੇ ਦੇ ਸ਼ੇਰਾਂ ਦੀ ਕਬੱਡੀ।
ਇਸ ਵੇਲੇ ਕਾਲਾ ਠੂਰ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਤੇ ਸਾਹਮਣੇ ਚਾਰ ਜਾਫੀ ਆ। ਕਲਸੀਆਂ ਦਾ ਇੰਦਰਜੀਤ ਸਿੰਘ ਲਾਊ ਸਿਰੇ ਦਾ ਜੱਫਾ, ਜਾਂ ਤੇ ਫਿਰ ਜੱਗਾ ਜਾਂ ਫਿਰ ਛਪਾਰ ਵਾਲੇ ਕੁਲਵੀਰ ਸਿੰਘ ਨੂੰ ਵੱਜਿਆ ਹੋਇਆ ਟੱਚ ਤੇ ਪੁਆਇੰਟ ਠੂਰ ਵਾਲਾ ਕਾਲਾ ਆਪਣੀ ਟੀਮ ਦੇ ਹਿੱਸੇ ਤੇ ਜੋੜਦਾ ਆ। ਕਹਿੰਦਾ ਵਾਲਾ ਬਬਲੀ ਇਹਨਾਂ ਬੋਲਾਂ ਦਾ ਮਾਣ ਕਰ ਰਿਹਾ, ਪੰਜ ਸੌ ਰੁਪਏ ਬਬਲੀ ਝੜਿੱਕ ਵਾਲਾ ਸਾਡਾ ਵੀਰ ਇਹਨਾਂ ਬੋਲਾਂ ਦੇ ਮਾਣ। ਤੇ ਇਹਦੇ ਸਰਪੰਚ ਦੀ ਕਬੱਡੀ ਇਸ ਵੇਲੇ ਪੈ ਚੁੱਕੀ ਆ। ਮਲੇਰਕੋਟਲੇ ਦਾ ਏਰੀਆ, ਸਾਹਮਣੇ ਚਾਰ ਜਾਫੀ ਖੜੇ ਆ। ਉਧਰ ਕਹਿੰਦੇ ਦਾਤਿਆਂ ਵਾਲੇ ਸੇਧੀ ਨੇ ਵੀ ਕਹਿੰਦੇ ਥੋੜਾ ਮਿਲਿਆ ਸਿਰ ਦੁਖਣ ਲੱਗਿਆ ਤੇ ਨੌਜਵਾਨ ਨੇ ਪਰਨਾ ਬੰਨਿਆ ਤੇ ਇਧਰ ਕੌਂਕਿਆਂ ਵਾਲਾ ਮੋਟਾ, ਪਰ ਪੁਆਇੰਟ ਨੱਥੋੜੀ ਪਿੰਡ ਦਾ ਇੰਦਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ।
ਮੈਦਾਨ ਦੇ ਵਿੱਚ ਗਗੜੇ ਦੀ ਟੀਮ ਨੂੰ ਮੇਰੀ ਬੇਨਤੀ ਆ, ਫਾਈਨਲ ਮੈਚ ਖੇਡਣ ਲਈ ਜਲਦੀ ਪੁੱਜ ਜਾਵੇ। ਗਗੜੇ ਦੀ ਟੀਮ ਜਿਹੜੀ ਫਾਈਨਲ ਮੈਚ ਖੇਡਣ ਲਈ ਜਲਦੀ ਪੁੱਜ ਜਾਵੇ। ਆਏ ਜੋਤ ਭਿੰਡਰਾਂ ਵਾਲਾ ਦੱਸੀ ਵੀ ਦਿਆਲਪੁਰੀਆ, ਇਹ ਪੁਆਇੰਟ ਇਸ ਵੇਲੇ ਜਾਫੀ ਦਾ ਪੁਆਇੰਟ ਜਿਹੜਾ ਕਲਸੀਆਂ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਕਬੱਡੀ ਪਾਉਣ ਲਈ ਵੇਖੋ ਸਾਹਮਣੇ ਨੌਜਵਾਨ ਗੱਭਰੂ ਧਾਵੀ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਰਿੱਕੀ ਇਸ ਵੇਲੇ ਕਲਸੀਆਂ ਵਾਲਾ ਵਧਿਆ ਹੋਇਆ। ਉਧਰ ਵੇਖੋ ਘੋੜਾ ਦੋਦੇ ਵਾਲਾ ਬਲਦੇਵ ਸਿੰਘ ਟਰਾਈ ਕਰਦਾ, ਪਰ ਪੁਆਇੰਟ ਰੇਡਰ ਦਾ। ਕਾਲਾ ਠੂਰ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਖੇਡ ਮੈਦਾਨ ਦੇ ਵਿੱਚ, ਖੇਡ ਮੈਦਾਨ ਦੇ ਵਿੱਚ।
ਅਗਲੀ ਕਬੱਡੀ ਕਾਲਾ ਠੂਰ ਵਾਲਾ ਪਾ ਰਿਹਾ।
ਜ਼ਰੂਰ ਕਿ ਸੱਚ ਹੁੰਦਾ ਕੌੜਾ ਪਰ ਆਖਣਾ ਜ਼ਰੂਰ, ਖਾ ਜਾਂਦੇ ਨਸ਼ੇ ਮਰਦਾਨਗੀ ਹਜ਼ੂਰ। ਉਹ ਨਹੀਂ ਫੇਰ ਬੰਦਾ ਰਹਿੰਦਾ ਘਰ ਘਾਟ ਦਾ, ਤੇ ਸਾਂਭੀਆਂ ਨਹੀਂ ਜਾਂਦੀਆਂ ਵਿਆਹੀਆਂ ਨੱਡੀਆਂ। ਲੱਕੜੀ ਨੂੰ ਖਾਂਦਾ ਜਿਵੇਂ ਘੁਣ ਜੋਧਿਆ, ਹੌਲੀ ਹੌਲੀ ਨਸ਼ਾ ਖਾ ਜਾਂਦਾ ਹੱਡੀਆਂ। ਲੱਕੜੀ ਨੂੰ ਖਾਂਦਾ ਜਿਵੇਂ ਘੁਣ ਜੋਧਿਆ, ਹੌਲੀ ਹੌਲੀ ਨਸ਼ਾ ਖਾ ਜਾਂਦਾ ਹੱਡੀਆਂ।
ਇਧਰ ਗਗਨ ਇਸ ਵੇਲੇ ਜਲਾਲ ਵਾਲਾ ਕਬੱਡੀ ਪਾ ਰਿਹਾ ਤੇ ਉਧਰ ਅਜਮੇਰ ਵੀ ਵੇਖ ਰਿਹਾ। ਕਦੇ ਪੰਜ ਸੱਤ ਸੈਕਿੰਡ ਦੇ ਵਿੱਚ ਅਜਮੇਰ ਨੇ ਜਿਹੜੀ ਕਬੱਡੀ ਪਾਈ ਤੇ ਸਾਹਮਣੇ ਉਸ ਦਾ ਪੇਂਡੂ ਗਗਨ ਜਲਾਲ ਵਾਲਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਤੇ ਜੋੜਦਾ ਹੋਇਆ।
ਗਗੜੇ ਦੀ
ਟੀਮ ਜੋਤ ਫੇਰ ਕਬੱਡੀ ਪਾ ਰਿਹਾ, ਸਾਹਮਣੇ ਚਾਰ ਜਾਫੀ ਖੜੇ ਆ, ਕਲਸੀਆਂ ਦਾ ਇੰਦਰਜੀਤ ਤੇ ਨਾਲ ਕਹਿੰਦੇ ਛਪਾਰ ਵਾਲੇ ਕੁਲਵੀਰ ਨੂੰ ਵੱਜਿਆ ਹੋਇਆ ਟੱਚ। ਆਪਾਂ ਵੇਖੀਏ ਪੁਆਇੰਟ ਭਿੰਡਰਾਂ ਵਾਲਾ ਜੋਤ ਆਪਣੀ ਟੀਮ ਦੇ ਹਿੱਸੇ ਤੇ ਜੋੜਦਾ ਹੋਇਆ।
ਇਹ ਸਾਡੇ ਵੀਰ ਸੇਠੀ ਜਲਾਲਪੁਰ ਦੀ, ਸੋਢੀ ਜਲਾਲਪੁਰ ਦੀ, ਪਾਲੇ ਦੇ ਤਾਇਆ ਜੀ ਦੇ ਪੁੱਤਰ ਸਾਡੇ ਮਨਜਿੰਦਰ ਵੀਰ, ਉਹਨਾਂ ਦੇ ਮਾਮਾ ਜੀ, ਸਾਡੇ ਲੱਖੇ ਵੀਰ ਉਹਨਾਂ ਦੇ ਮਾਮਾ ਜੀ ਵੱਡੇ ਪਿਆਰ ਭੇਜ ਰਹੇ, ਆਪਾਂ ਧੰਨਵਾਦ ਕਰਦੇ ਹਾਂ। ਪਰ ਬੇਨਤੀ ਗਗੜੇ ਦੀ ਟੀਮ ਨੂੰ ਫਾਈਨਲ ਮੈਚ ਖੇਡਣ ਲਈ ਹੈ, ਉਹ ਜਲਦੀ ਟੀਮ ਜਿਹੜੀ ਗਰਾਊਂਡ 'ਚ ਆਵੇ। ਗਗੜੇ ਦੀ ਟੀਮ ਫਾਈਨਲ ਮੈਚ ਖੇਡਣ ਲਈ ਗਰਾਊਂਡ 'ਚ ਆਵੇ। ਇਧਰ ਜਾਫੀ ਨੇ ਲਾ ਕੇ ਤਗੜਾ ਜੱਫਾ ਭਿੰਡਰਾਂ ਦੀ ਟੀਮ ਲਈ ਪੁਆਇੰਟ ਜੋੜਿਆ। ਮੇਰੇ ਵੀਰੋ, ਖੇਡ ਮੈਦਾਨ ਦੇ ਵਿੱਚ ਕੌਂਕਿਆਂ ਵਾਲੇ ਮੋਟੇ ਨੇ ਜੱਫਾ ਲਾਇਆ। ਆਹ ਵੇਖੋ ਠੂਰ ਵਾਲਾ ਕਾਲਾ ਕਬੱਡੀ ਪਾ ਰਿਹਾ ਹੈ, ਆਹ ਵੇਖੋ ਠੂਰ ਵਾਲਾ ਕਾਲਾ ਕਬੱਡੀ ਪਾ ਰਿਹਾ ਹੈ। ਇਹ ਪੁਆਇੰਟ ਰੇਡਰ ਦਾ। ਗਗੜਾ ਜਲਦੀ ਤੋਂ ਜਲਦੀ ਗਰਾਊਂਡ 'ਚ ਆ ਜਾਵੇ। ਗਗੜੇ ਦੀ ਟੀਮ ਇੰਤਜ਼ਾਰ ਹੋ ਰਿਹਾ ਗਗੜੇ ਦੀ ਟੀਮ ਦਾ।
ਅਗਲੀ ਕਬੱਡੀ ਇੰਦਾ ਸਰਪੰਚ ਇਸ ਵੇਲੇ ਨੱਥੋੜੀ ਵਾਲਾ ਕਬੱਡੀ ਪਾ ਰਿਹਾ, ਸਾਹਮਣੇ ਕਹਿੰਦੇ ਦੋਦਿਆਂ ਵਾਲਾ ਘੋੜਾ ਤੇ ਕੌਂਕਿਆਂ ਵਾਲਾ ਮੋਟਾ ਤੇ ਵਿਚਕਾਰ ਇਸੇ ਪਿੰਡ ਦੇ ਦੋ ਜਿਹੜੇ ਸਿਰੇ ਦੇ ਜਾਫੀ ਖੜੇ ਆ, ਕਿਹੜਾ ਲਾਊ ਜੱਫਾ।
ਸਮਾਂ ਹੋ ਗਿਆ।
ਮੁਕਾਬਲਾ ਘੋੜੇ ਦੇ ਨਾਲ ਹੋਇਆ, ਪੁਆਇੰਟ ਨੱਥੋੜੀ ਵਾਲਾ ਇੰਦਾ ਆਪਣੀ ਟੀਮ ਦੇ ਹਿੱਸੇ ਤੇ ਜੋੜਦਾ ਆਇਆ।
ਹਰਜੋਤ ਭਿੰਡਰਾਂ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਖੇਡ ਮੈਦਾਨ ਦੇ ਵਿੱਚ। ਹਰਜੋਤ ਭਿੰਡਰਾਂ ਵਾਲਾ ਇਸ ਵੇਲੇ ਵੇਖੋ ਸਾਹਮਣੇ ਕਬੱਡੀ ਪਾ ਰਿਹਾ ਹੈ। ਉਧਰ ਕਲਸੀਆਂ ਦੀ ਟੀਮ ਦੇ ਚਾਰ ਜਾਫੇ ਉੱਤੇ ਬੁੱਲਿਆ ਹੈ ਧਾਵਾ। ਦੇਵ ਦਿਆਲਪੁਰੇ ਵਾਲਾ ਵਿਸਲ ਮਾਰਦਾ। ਇਹ ਪੁਆਇੰਟ ਭਿੰਡਰਾਂ ਵਾਲੇ ਜੋਤ ਦਾ। ਲਓ ਸਾਹਮਣੇ ਕਬੱਡੀ ਖੇਡ ਮੈਦਾਨ ਦੇ ਵਿੱਚ ਕਲਸੀਆਂ ਵਾਲੇ ਨੌਜਵਾਨ ਗੱਭਰੂ ਦੀ।
ਇਸ ਵੇਲੇ ਰਿੱਕੀ ਕਲਸੀਆਂ ਵਾਲਾ ਕਬੱਡੀ ਪਾ ਰਿਹਾ, ਸਾਹਮਣੇ ਚਾਰ ਜਾਫੀ ਖੜੇ ਐ ਇਸੇ ਪਿੰਡ ਦੇ ਤੇ ਦਰਸ਼ਕਾਂ ਦੀਆਂ ਨਿਗਾਹਾਂ ਟਿਕੀਆਂ ਹੋਈਆਂ, ਪੂਰਾ ਤਕੜਾ ਮੈਚ ਤੇ ਰਿੱਕੀ ਦੀ ਕਬੱਡੀ ਪੈ ਚੁੱਕੀ ਹੈ ਤੇ ਕੌਂਕਿਆਂ ਵਾਲਾ ਮਨਜਿੰਦਰ ਸਿੰਘ ਮੋਟਾ ਇਸ ਵੇਲੇ ਲਾਊ ਸਿਰੇ ਦਾ ਜੱਫਾ ਜਾਂਦੇ ਨਹੀਂ, ਗੁੱਟ ਫੜਿਆ ਗਿਆ, ਕੈਂਚੀ ਵੱਜੀ ਹੈ ਤੇ ਤਾੜੀ ਮਾਰ ਦੋ ਦਰਸ਼ਕ ਵੀਰੋ। ਵਾਹ ਕੌਂਕਿਆਂ ਵਾਲਿਆ।
ਮੈਚ ਸਮਾਪਤ, ਮੈਚ ਸਮਾਪਤ, ਭਿੰਡਰ ਜੇਤੂ ਇਸ ਮੈਚ ਤੋਂ।
ਭਿੰਡਰ ਦੀ ਟੀਮ ਇਸ ਮੈਚ ਦੇ ਵਿੱਚ ਜੇਤੂ ਰਹੀ ਹੈ।
ਪਹੁੰਚ ਗਈ। ਭਿੰਡਰਾਂ ਵਾਲੇ ਇੱਥੇ ਹੀ ਰੁਕ ਜਾਓ, ਗਗੜੇ ਦੀ ਟੀਮ ਗਰਾਊਂਡ 'ਚ ਆ ਜਾਵੇ। ਭਿੰਡਰਾਂ ਵਾਲੇ ਇੱਥੇ ਹੀ ਰੁਕ ਜਾਓ ਮੇਰੇ ਵੀਰ, ਗਗੜੇ ਦੀ ਟੀਮ ਜਲਦੀ ਤੋਂ ਜਲਦੀ ਗਰਾਊਂਡ 'ਚ ਆ ਜਾਵੇ। ਗੋਗੇ ਬਾਈ, ਭਿੰਡਰਾਂ ਦੀ ਟੀਮ ਨੂੰ ਇੱਥੇ ਹੀ ਰੋਕ ਲਓ, ਆ ਜੋ ਆਪਾਂ ਨੂੰ ਜ਼ਿਆਦਾ ਜਿਹੜਾ ਇੰਤਜ਼ਾਰ ਨਾ ਕਰਨਾ ਪਵੇ। ਭਿੰਡਰ ਤੇ ਗਗੜੇ ਦਾ ਫਾਈਨਲ ਮੈਚ ਖੇਡਿਆ ਜਾਣਾ, ਭਿੰਡਰ ਬੀ ਤੇ ਗਗੜੇ ਦਾ। ਦੋਨੋਂ ਟੀਮਾਂ ਨੂੰ ਜਿਹੜੀ ਸਹੁੰ ਵੀ ਖਵਾਈ ਜਾਣੀ ਬਾਅਦ ਦੇ ਵਿੱਚ, ਫਾਈਨਲ ਮੈਚ ਸਟਾਰਟ ਹੋਣ ਤੋਂ ਪਹਿਲਾਂ ਜਿਹੜੀ ਸਹੁੰ ਖਵਾਈ ਜਾਊਗੀ। ਮੇਰੀ ਬੇਨਤੀ ਹੈ, ਭਿੰਡਰ ਬੀ ਤੇ ਗਗੜਾ ਜਲਦੀ ਤੋਂ ਜਲਦੀ ਖੇਡ ਮੈਦਾਨ 'ਚ ਆ ਜਾਣ। ਗਗੜੇ ਦੀ ਟੀਮ ਨੂੰ ਕਾਲ ਹੈ, ਸੁਨੇਹੇ ਹੈ, ਮੈਸੇਜ ਹੈ, ਜਲਦੀ ਨਾਲ ਗਗੜੇ ਵਾਲੇ ਗੱਭਰੂ ਖੇਡ ਕਬੱਡੀ ਦੇ ਮੈਦਾਨ 'ਚ ਪੁੱਜਣ।
Bhinder ਤੇ ਗਗੜੇ ਦੀਆਂ ਟੀਮਾਂ ਦੇ ਦਰਮਿਆਨ ਫਾਈਨਲ ਮੈਚ ਹੋਣਾ, ਟੀਮਾਂ ਜਲਦੀ ਨਾਲ ਪੁੱਜਣ। ਜਲਾਲਪੁਰ ਵਾਲਾ ਸਾਡਾ ਭਰਾ ਸੋਢੀ ਹੁਣੀ ਭੇਂਦੇ ਹੁਣੀ ਪੁੱਜੇ ਹੋਏ ਆ। ਉੱਥੇ ਹੀ ਕਹਿੰਦੇ ਆਸਟ੍ਰੇਲੀਆ ਵਾਲਾ ਸਾਡਾ ਵੀਰ ਸੁੱਖੇ ਹੁਣੀ, ਹਰਜਿੰਦਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸੂਜਾਪੁਰ ਵਾਲੇ ਚਰਨ ਦਾ, ਉੱਥੇ ਹੀ ਕਹਿੰਦੇ ਸਾਡਾ ਜ਼ਿੰਦਗੀ ਦਾ ਪਿਆਰਾ ਵੀਰ ਬਲਜਿੰਦਰਾ ਭਿੰਡਰਾਂ ਵਾਲੇ ਦਾ ਬਹੁਤ ਬਹੁਤ ਧੰਨਵਾਦ ਹੈ। ਜੇਕਰ ਕਿਸੇ ਵੀਰ ਦੀ ਸ਼ਾਨ ਦੇ ਖਿਲਾਫ ਕੋਈ ਗਲਤ ਲਫ਼ਜ਼ ਜੇਕਰ ਬੋਲਿਆ ਗਿਆ ਹੋਵੇ ਤਾਂ ਹੱਥ ਜੋੜ ਕੇ ਮਾਫੀ ਚਾਹਾਂਗੇ। ਤੇ ਫਾਈਨਲ ਮੈਚ ਦੀ ਸਾਂਝ ਮਾਈਕ ਤੇ ਸਾਡਾ ਭਰਾ ਕੋਕਰੀ ਵਾਲਾ ਹਰਦੀਪ ਫਾਈਨਲ ਮੈਚ ਦੀ ਗੱਲ ਕਰੋ।
ਮੇਰੀ ਬੇਨਤੀ ਹੈ, Bhinder ਤੇ ਗਗੜੇ ਦੀਆਂ ਟੀਮਾਂ ਫਾਈਨਲ ਲਈ ਗਰਾਊਂਡ 'ਚ ਆ ਜਾਣ। ਸਾਰੀ ਪਹੁੰਚੀ ਹੋਈ ਰੱਬ ਰੂਪੀ ਸੰਗਤ ਦਾ, ਦੋਨੋਂ ਪਿੰਡਾਂ ਦੀਆਂ ਪੰਚਾਇਤਾਂ ਦਾ, ਸਾਰੇ ਦਾਨੀ ਭਰਾਵਾਂ ਦਾ, ਸਾਰੇ ਐਨ ਆਰ ਆਈ ਵੀਰਾਂ ਦਾ, ਸਮੁੱਚੀ ਪ੍ਰਬੰਧਕ ਖੇਡ ਕਲੱਬ ਦਾ ਤਹਿ ਦਿਲੋਂ ਧੰਨਵਾਦ ਹੈ। ਸਾਰੇ ਸਹਿਯੋਗੀ ਸੱਜਣਾ ਦਾ, ਜਿਹੜੇ ਜਿਹੜੇ ਵੀਰਾਂ ਨੇ ਸਹਿਯੋਗ ਦਿੱਤਾ, ਥੋੜੇ ਚੋਂ ਥੋੜਾ, ਬਹੁਤੇ ਚੋਂ ਬਹੁਤਾ, ਸਾਰੇ ਵੀਰਾਂ ਦਾ ਧੰਨਵਾਦ ਹੈ। ਬਾਪੂ ਕਰਨੈਲ ਸਿੰਘ ਦੀ ਉਮਰੀ ਆਣੇ ਵਾਲੇ ਉਹ ਗਰਾਊਂਡ 'ਚ ਸੰਪਰਕ ਕਰ ਲੈਣ। ਮੇਰੀ ਬੇਨਤੀ, ਗਗੜਾ ਤੇ Bhinder ਬੀ ਜਲਦ ਗਰਾਊਂਡ 'ਚ ਆ ਜਾਣ। ਗਗੜਾ ਤੇ Bhinder ਬੀ ਦਾ ਫਾਈਨਲ ਮੈਚ ਖੇਡ ਮੈਦਾਨ ਦੇ ਵਿੱਚ ਖੇਡਿਆ ਜਾਣਾ ਹੈ। ਇਹ ਟੀਮਾਂ ਜਲਦੀ ਤੋਂ ਜਲਦੀ ਖੇਡ ਕਬੱਡੀ ਦੇ ਮੈਦਾਨ 'ਚ ਆ ਜਾਣ। ਗਗੜਾ ਵਰਸਸ Bhinder ਬੀ। ਮੇਰੀ ਬੇਨਤੀ ਹੈ, ਗਗੜਾ ਤੇ Bhinder ਬੀ ਜਲਦੀ ਨਾਲ ਕਬੱਡੀ ਦੇ ਮੈਦਾਨ 'ਚ ਆ ਜਾਣ। ਗਗੜਾ ਤੇ Bhinder ਬੀ।
ਪੱਕਾ ਵੀ ਲੱਗਾ ਦਸ ਸਾਲ ਦਾ ਉਹਨੇ ਜਾਣਾ ਵਾ।
ਮੇਰੀ ਬੇਨਤੀ ਹੈ ਖਿਡਾਰੀ ਵੀਰਾਂ ਨੂੰ, ਜਲਦੀ ਨਾਲ ਟੀਮ ਜਿਹੜੀ ਗਰਾਊਂਡ 'ਚ ਆਵੇ। ਦੋਨੋਂ ਟੀਮਾਂ Bhinder ਬੀ ਤੇ ਗਗੜਾ, ਦੋਨੋਂ ਟੀਮਾਂ ਜਲਦੀ ਤੋਂ ਜਲਦੀ ਖੇਡ ਕਬੱਡੀ ਦੇ ਮੈਦਾਨ 'ਚ ਆ ਜਾਣ। Bhinder ਬੀ ਵਰਸਸ ਗਗੜਾ, ਦੋਨੋਂ ਟੀਮਾਂ ਜਲਦ ਖੇਡ ਕਬੱਡੀ ਦੇ ਮੈਦਾਨ 'ਚ ਪੁੱਜਣ, ਮੇਰੀ ਬੇਨਤੀ ਹੈ, ਤਾਂ ਜੋ ਮੈਚ ਦੀ ਸ਼ੁਰੂਆਤ ਹੋ ਸਕੇ। ਗਗੜਾ ਤੇ Bhinder ਬੀ ਜਲਦੀ ਤੋਂ ਜਲਦੀ ਖੇਡ ਕਬੱਡੀ ਦੇ ਮੈਦਾਨ 'ਚ ਆ ਜਾਣ। ਗਗੜਾ ਤੇ Bhinder ਬੀ ਦੀਆਂ ਟੀਮਾਂ ਦੇ ਦਰਮਿਆਨ ਅੱਜ ਦੇ ਇਸ ਕਬੱਡੀ ਕੱਪ ਦਾ, ਭਿੰਡਰਾਂ ਦੇ ਇਸ ਕਬੱਡੀ ਕੱਪ ਦਾ ਫਾਈਨਲ ਮੈਚ ਖੇਡਿਆ ਜਾਣਾ ਹੈ। ਗੋਗੇ ਬਾਈ, ਡਿਊਟੀ ਲਾ ਦਿਓ, ਜਿਹਨੇ ਬੈਸਟ ਕੱਢਣੇ ਹੈ ਉਹ ਡਿਊਟੀ ਲਾ ਦਿਓ ਕਿਸੇ ਇੱਕ ਬੰਦੇ ਦੀ ਜਿਹਨੇ ਬੈਸਟ ਕੱਢਣੇ ਹੈ। ਜੋਧਾ ਤੇ ਤਰਸੇਮ ਤੇ ਜਿੰਦਰ ਬਾਈ ਸਾਡਾ ਇਹ ਬੈਸਟ ਕੱਢਣਗੇ। ਬੈਸਟ ਰੇਡਰ ਜਾਫੀ ਨੂੰ ਫਰਿੱਜਾਂ ਦਿੱਤੀਆਂ ਜਾਣੀਆਂ, ਪਚਵੰਜਾ ਹਜ਼ਾਰ ਤੇ ਪੰਤਾਲੀ ਹਜ਼ਾਰ ਰੁਪਇਆ ਪਹਿਲਾ ਦੂਜਾ ਪ੍ਰਾਈਜ਼ ਹੈ। ਇਹ ਟੀਮਾਂ ਖਿਡਾਰੀ ਜਿਹੜੇ ਨੋਟ ਕਰ ਲੈਣ। ਬੈਸਟ ਰੇਡਰ ਤੇ ਜਾਫੀ ਨੂੰ ਫਰਿੱਜਾਂ ਦੇ ਨਾਲ ਮਾਨਿਆ ਸਨਮਾਨਿਆ ਜਾਣਾ ਹੈ। ਮੇਰੀ ਬੇਨਤੀ ਹੈ Bhinder ਬੀ ਤੇ ਗਗੜੇ ਨੂੰ ਜਲਦੀ ਤੋਂ ਜਲਦੀ ਟੀਮਾਂ ਖੇਡ ਕਬੱਡੀ ਦੇ ਮੈਦਾਨ 'ਚ ਆ ਜਾਣ। Bhinder ਬੀ ਤੇ ਗਗੜਾ ਦੋਨੋਂ ਟੀਮਾਂ ਜਲਦੀ ਨਾਲ ਤਿਆਰ ਹੋ ਕੇ ਮੈਦਾਨ 'ਚ ਆ ਜਾਣ ਤਾਂ ਜੋ ਮੈਚ ਜਿਹੜਾ ਫਾਈਨਲ ਕਰਵਾਇਆ ਜਾ ਸਕੇ। ਸਮਾਂ ਕਾਫੀ ਹੋ ਗਿਆ, ਦਰਸ਼ਕ ਵੀਰ ਤੁਹਾਡੇ ਲਈ ਖੜੇ ਹੈ। ਮੇਰੀ ਬੇਨਤੀ ਹੈ
ਯਾਰ ਪੰਦਰਾਂ ਸੌ ਦਾ ਆਪਣਾ ਠੇਕਾ ਕੀਤਾ, ਜਿੰਨੇ ਜਿੰਨੇ ਬਣਦੇ ਉਹਨੇ ਦੇ ਦੇਣੇ ਬਾਈ, ਆਪਣੇ ਕਰਕੇ ਲੈਂਦੇ ਆ।
ਹੈਂ ਭਾਈ ਰੋਟੀ ਤਾਂ ਬਲਜਿੰਦਰ ਲੈ ਕੇ ਘਰੇ ਉੱਡੂਗੀ, ਇੱਧਰ ਆਏ ਨਹੀਂ ਪਤਾ ਰਾਹ 'ਚ ਕਿਸੇ ਨੇ ਰੋਟੀ ਖਵਾ ਦੇ ਤੁਰੇ ਜਾਂਦੇ ਨੇ। ਗਗੜਾ ਤੇ Bhinder ਵੀ ਜਲਦੀ ਤੋਂ ਜਲਦੀ ਖੇਡ ਕਬੱਡੀ ਦੇ ਮੈਦਾਨ 'ਚ ਆ ਜਾਣ। ਬਿੱਲਾ ਗਾਲਬ ਜੀ ਗੋਗੇ Bhinder ਨਾਲ ਸੰਪਰਕ ਕਰਨ ਆ ਕੇ, ਬਿੱਲਾ ਗਾਲਬ ਜੀ ਗੋਗੇ Bhinder ਨੂੰ ਆ ਕੇ ਮਿਲਣ। ਮੇਰੀ ਬੇਨਤੀ ਹੈ ਗਗੜਾ ਤੇ Bhinder ਬੀ ਦੀਆਂ ਟੀਮਾਂ ਫਾਈਨਲ ਮੈਚ ਲਈ ਗਰਾਊਂਡ 'ਚ ਆ ਜਾਣ। ਦਵਿੰਦਰ ਚੜਿੱਕ ਜੀ ਗੱਲ ਕਰਨਗੇ ਫਾਈਨਲ ਮੈਚ ਦੀ, ਗਗੜਾ ਤੇ Bhinder ਬੀ। ਦਵਿੰਦਰ ਚੜਿੱਕ ਵਾਲਾ ਕਬੱਡੀ ਨਾਲ ਰਿਲੇਟਡ ਗੀਤ ਜਿਹੜਾ ਦਰਸ਼ਕਾਂ ਦੇ ਸਾਹਮਣੇ ਪੇਸ਼ ਕਰੂਗਾ ਦਵਿੰਦਰ ਚੜਿੱਕ।
ਕਿ ਰੱਬਾ ਤੇਰੇ ਅੱਗੇ ਅਰਦਾਸ ਇੱਕੋ, ਹਰ ਟੱਬਰ ਦੇ ਵਿੱਚ ਇਤਫਾਕ ਬਖਸ਼ੀ, ਬੰਦਾ ਬੰਦੇ ਦੇ ਜਜ਼ਬਾਤਾਂ ਦੀ ਕਦਰ ਕਰੇ, ਹਰ ਬੰਦੇ ਨੂੰ ਐਸੇ ਜਜ਼ਬਾਤ ਬਖਸ਼ੀ, ਬੁੱਢੇ ਬਾਰੇ ਮਾਪਿਆਂ ਦੀ ਕਰੇ ਸੇਵਾ, ਹਰ ਮਾਂ ਪਿਓ ਨੂੰ ਐਸੀ ਔਲਾਦ ਬਖਸ਼ੀ, ਯਾਰਾਂ ਲਈ ਹਵਾ ਦੇ ਠੰਡੇ ਬੁੱਲੇ ਤੇ ਵੈਰੀ ਲਈ ਜਿਗਰੇ ਫੌਲਾਦ ਬਖਸ਼ੀ, ਤੇਰੇ ਚਰਨਾਂ ਦੀ ਧੂੜ ਮੈਂ ਨਿਮਾਣਾ ਜਿਹਾ, ਦਵਿੰਦਰ ਚੜਿੱਕ ਨੂੰ ਬੁਲੰਦ ਆਵਾਜ਼ ਬਖਸ਼ੀ, ਰੁਪਿੰਦਰ ਜਲਾਲ ਨੂੰ ਬੁਲੰਦ ਆਵਾਜ਼ ਬਖਸ਼ੀ। ਮੇਰੇ ਪੰਜਾਬੀ ਵੀਰੋ, ਇੱਕ ਗੀਤ ਨਹੀਂ ਹੈਗਾ, ਇਹ ਕਹਾਣੀ ਹੈ ਇੱਕ ਪਿੰਡ ਦੇ ਦੇਸੀ ਮੁੰਡੇ ਦੀ ਕਿ ਕਿਵੇਂ ਉਹ ਏਜੰਟਾਂ ਦੇ ਦੁਆਰਾ ਯੂ ਐਸ ਏ ਜਾਂਦਾ, ਉੱਥੇ ਪੱਕਾ ਹੁੰਦਾ, ਫਿਰ ਇੰਡੀਆ ਕੇ ਵਿਆਹ ਕਰਵਾਉਂਦਾ, ਉਸ ਨਾਲ ਕੀ ਹੁੰਦੀ ਹੈ। ਔਰ ਉਹ ਜਿਹੜਾ ਗੀਤ ਹੈ, ਕਹਾਣੀ ਉਹ ਗੀਤ ਦੇ ਰੂਪ 'ਚ ਪੇਸ਼ ਕਰਨ ਜਾ ਰਿਹਾ। ਉਮੀਦ ਹੈ ਤੁਸੀਂ ਜ਼ਰੂਰ ਪਿਆਰ ਦਿਓਗੇ। ਕਿ ਪਿੰਡ ਦੇ ਵਿੱਚ ਸੀ ਜੰਮਿਆ ਇੱਕ ਦੇਸੀ ਮੁੰਡਾ, ਕੁੜਤਾ ਪਜਾਮਾ ਪਰਨਾ ਉੱਤੇ ਲੈਂਦਾ ਖੇਸੀ, ਲਾਡਾਂ ਦੇ ਨਾਲ ਪਲਿਆ ਮਾਂ ਦਾ ਰਾਜ ਦੁਲਾਰਾ, ਬੜੇ ਚਾਵਾਂ ਨਾਲ ਨਾਮ ਉਹਦਾ ਰੱਖਿਆ ਗੁਲਜ਼ਾਰਾ। ਪੜ੍ਹਨ ਲਿਖਣ ਦੀ ਉਸ ਦੀ ਦੱਸਾਂ ਹੱਡ ਬੀਤੀ, ਦੋ ਤਿੰਨ ਵਾਰੀ ਰੁਲਦੇ ਖੁਰਦੇ ਦਸਵੀਂ ਕੀਤੀ, ਬੀਏ ਵਿੱਚੋਂ ਜਦੋਂ ਤੀਜੀ ਵਾਰੀ ਰਹਿ ਗਿਆ, ਫਿਰ ਅਮਰੀਕਾ ਕੈਨੇਡਾ ਜਾਣ ਦੇ ਚੱਕਰੀ ਪੈ ਗਿਆ।
ਉਹ ਅਮਰੀਕਾ ਕੈਨੇਡਾ ਜਾਣ ਦੇ ਚੱਕਰੀ ਪੈ ਗਿਆ। ਸੋਨਾ ਵੇਚ ਕੇ ਮਾਂ ਦਾ ਪੈਲੀ ਗਹਿਣੇ ਪਾਈ, ਬਾਹਰ ਜਾਣ ਦੀ ਪੱਚੀ ਲੱਖ ਵਿੱਚ ਗੱਲ ਮੁਕਾਈ। ਚੋਰ ਮੋਰੀਆਂ ਵਿੱਚ ਦੀ ਪਹੁੰਚਿਆ ਅਮਰੀਕੇ, ਉੱਥੇ ਜਾ ਕੇ ਪੱਕੇ ਹੋਣ ਦੇ ਲੱਗ ਪਿਆ ਉਹ ਲੱਭਣ ਤਰੀਕੇ। ਉਹਦੀ ਵਿਆਹੁਤਾ ਜ਼ਿੰਦਗੀ ਤੇ ਮੈਂ ਚਾਨਣਾ ਪਾਵਾਂ, ਇੱਕ ਗੋਰੀ ਨਾਲ ਲੈ ਲਿਆ ਉਹਨੇ ਨਕਲੀ ਲਾਵਾਂ। ਨਾ ਬਾਗ ਦੀ ਰਾਖੀ ਕਰਨੀ, ਨਾ ਕੋਈ ਲਾਉਣਾ ਪੌਦਾ, ਵੀਹ ਹਜ਼ਾਰ ਡਾਲਰ ਦੇ ਵਿੱਚ ਹੋ ਗਿਆ ਸੌਦਾ। ਕਹਿਣ ਸਿਆਣੇ ਲੱਕੜ ਦੇ ਨਾਲ ਲੋਹਾ ਤਰਦਾ, ਤਾਈਓ ਆਪਣੀ ਘਰਵਾਲੀ ਦੀਆਂ ਕਿਸ਼ਤਾਂ ਭਰਦਾ, ਉਸ ਗੋਰੀ ਦੀਆਂ ਆਪਣੇ ਪੱਲਿਓਂ ਕਿਸ਼ਤਾਂ ਭਰਦਾ। ਪਿੰਡ ਦਾ ਦੇਸੀ ਮੁੰਡਾ ਅੱਜਕੱਲ ਸ਼ਹਿਰੀ ਹੋ ਗਿਆ, ਚੰਗੇ ਭਲੇ ਗੁਲਜ਼ਾਰੇ ਤੋਂ ਗੈਰੀ ਹੋ ਗਿਆ, ਕਿ ਮਤਲਬ ਸਿਟੀਜ਼ਨ ਹੋ ਗਿਆ। ਸਿਟੀਜ਼ਨ ਬਣ ਗੁਲਜ਼ਾਰਾ ਮਿੱਤਰੋ ਇੰਡੀਆ ਆਇਆ, ਇੱਥੇ ਆ ਕੇ ਧੂਮ-ਧਾਮ ਨਾਲ ਵਿਆਹ ਕਰਵਾਇਆ। ਵੱਡਾ ਪੈਲਸ ਬੁੱਕ ਤੇ ਖੁੱਲਾ ਕੀਤਾ ਖਰਚਾ, ਚਾਰੇ ਪਾਸੇ ਇਸ ਜੋੜੀ ਦੀ ਹੋਈ ਚਰਚਾ। ਕੋਈ ਕਹਿੰਦਾ ਸੀ ਕੁੜੀ ਬਾਹਰ ਦੇ ਨਾਂ ਨੂੰ ਵਿਆਹਤੀ, ਕੋਈ ਕਹਿੰਦਾ ਸੀ ਕਾਂ ਦੇ ਮੂੰਹ 'ਚ ਜਲੇਬੀ ਪਾਤੀ। ਐਮਫਿਲ ਕੀਤੀ ਕੁੜੀ ਨਾਲ ਸੀ ਰਿਸ਼ਤਾ ਜੁੜ ਗਿਆ, ਵਿਆਹ ਕਰਵਾ ਕੇ ਤਿੰਨ ਵੀਕਾਂ ਵਿੱਚ ਵਾਪਸ ਮੁੜ ਗਿਆ। ਆਫਟਰ ਮੈਰਿਜ ਤਿੰਨ ਵੀਕਾਂ ਵਿੱਚ ਵਾਪਸ ਮੁੜ ਗਿਆ। ਉੱਥੇ ਜਾ ਕੇ ਵਕੀਲ ਦੇ ਹੱਥ ਤੇ ਡਾਲਰ ਧਰਤੇ, ਉਹਨੇ ਉਹਦੀ ਘਰਵਾਲੀ ਦੇ ਕਾਗਜ਼ ਭਰਤੇ। ਘਰਵਾਲੀ ਨੇ ਵੀਜ਼ੇ ਵਾਲੀ ਖਬਰ ਸੁਣਾਤੀ, ਤੀਜੇ ਦਿਨ ਦੀ ਗੈਰੀ ਨੇ ਉਹਦੀ ਟਿਕਟ ਕਰਾਤੀ। ਯਾਰਾਂ ਦੋਸਤਾਂ ਨੂੰ ਕਹਿੰਦਾ ਮੈਂ ਕਰਾਉਣ ਪਿਆਉਣੀ, ਕਿਉਂਕਿ ਪਰਸੋਂ ਨੂੰ ਫਿਰ ਇੰਡੀਆ ਤੋਂ ਤੁਹਾਡੀ ਭਾਬੀ ਆਉਣੀ। ਇਹ ਖੁਸ਼ੀਆਂ ਦੀ ਘੜੀ ਉਹ ਗੈਰੀ ਫਿਰਨੀ ਥਿਆਉਣੀ, ਏਅਰਪੋਰਟ ਤੋਂ ਭਾਬੀ ਲਿਮੋ ਵਿੱਚ ਲਿਆਉਣੀ। ਦੇਸੀ ਮਛਲੀ ਕਿਵੇਂ ਅਮਰੀਕਨ ਤੇਲ 'ਚ ਤਲੀ ਗਈ, ਸੁਣਨ ਵਾਲੀ ਗੱਲ ਹੈ ਕਿ ਦੇਸੀ ਮਛਲੀ ਕਿਵੇਂ ਅਮਰੀਕਨ ਤੇਲ 'ਚ ਤਲੀ ਗਈ। ਅੱਖਾਂ ਸਾਹਮਣੇ ਗੈਰੀ ਦੀ ਵਹੁਟੀ ਹੋਰ ਨਾ ਚਲੀ ਗਈ। ਹੱਥਾਂ ਵਿੱਚ ਗੁਲਦਸਤਾ ਫੜ ਕੇ ਖੜਾ ਹੀ ਰਹਿ ਗਿਆ, ਦੋ ਦੋ ਵਿਆਹ ਕਰਵਾ ਗੁਲਜ਼ਾਰਾ ਛੜਾ ਹੀ ਰਹਿ ਗਿਆ। ਕੱਚੋ ਪੱਕੇ ਹੋਣ ਦਾ ਮੈਂ ਸਫ਼ਰ ਸੁਣਾਇਆ, ਇਸ ਚੰਦਰੀ ਅਮਰੀਕਾ ਦਾ ਕਿਸੇ ਭੇਦ ਨਹੀਂ ਪਾਇਆ, ਇਸ ਚੰਦਰੀ ਅਮਰੀਕਾ ਦਾ ਕਿਸੇ ਭੇਦ ਨਹੀਂ ਪਾਇਆ। ਬਈ ਚੰਗਾ ਲੱਗਿਆ ਤਾੜੀ ਮਾਰ ਦਿਓ ਔਰ ਮੈਨੂੰ ਬਰਦਾਸ਼ਤ ਕਰਨ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਔਰ ਦੋਨਾਂ ਟੀਮਾਂ ਨੂੰ ਮੇਰੀ ਬੇਨਤੀ ਹੈ ਕਿ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਣ। ਔਰ ਜਿਨ੍ਹਾਂ ਵੀਰਾਂ ਨੇ ਮਾਣ ਪੁੱਜਦੇ ਕੀਤੇ ਨੇ, ਬਹੁਤ ਬਹੁਤ ਧੰਨਵਾਦ ਕਰਦੇ ਆ ਸਾਡੇ ਵੀਰ ਗੋਗੇ ਹੁਣਾਂ ਦਾ। ਔਰ ਬਲਜਿੰਦਰ ਸਾਡਾ ਵੀਰ ਯੂਕੇ ਦੇ ਵਿੱਚ, ਔਰ ਬਹੁਤ ਬਹੁਤ ਧੰਨਵਾਦ ਉਹਨਾਂ ਸਾਡੇ ਵੀਰਾਂ ਦਾ। ਔਰ ਚੜਿੱਕ ਵਾਲਾ ਬਬਲੀ, ਜਗਦੇਵ ਸਿੰਘ ਜੀ ਮੈਂਬਰ, ਉਸ ਨਾਲ ਸਾਡੇ ਵੀਰਾਂ ਦਾ ਧੰਨਵਾਦ ਹੈ। ਬਹੁਤ ਸਾਰੇ ਜਿਹੜੇ ਮਾਇਆ ਦੇ ਗੱਫੇ ਪੁੱਜਦੇ ਕੀਤੇ ਨੇ, ਧੰਨਵਾਦ ਕਰਦੇ ਆ। ਔਰ ਦੋਨਾਂ ਟੀਮਾਂ ਨੂੰ ਬੇਨਤੀ, ਜਲਦੀ ਨਾਲ ਖੇਡ ਮੈਦਾਨ ਦੇ ਵਿੱਚ ਆ ਜਾਣ ਦੋਨੋਂ ਹੀ ਟੀਮਾਂ, ਗਗੜਾ ਤੇ Bhinder. ਔਰ ਅੱਜ ਆਪਣੀ ਸਮਾਪਤੀ ਦੇ ਵੱਲ ਵਧਦਾ ਹੋਇਆ ਭਿੰਡਰਾਂ ਦਾ ਕਬੱਡੀ ਕੱਪ, ਸੰਗਤ ਵੀ ਜੁੜੀ ਹੋਈ ਔਰ ਫਾਈਨਲ ਜਿਹੜਾ ਮੁਕਾਬਲਾ ਹੈ। ਔਰ ਇਸ ਤੋਂ ਅਗਲੀ ਮੇਰਾ ਵੀਰ ਗੱਲ ਕਰੇਗਾ, ਮੇਰਾ ਵੱਡਾ ਵੀਰ ਹਰਦੀਪ ਕੋਕਰੀ।
ਗਰਾਊਂਡ ਜਿਹੜੀ ਕਲੀਅਰ ਕਰ ਦਿੱਤੀ ਜਾਵੇ, ਮੇਰੀ ਬੇਨਤੀ ਹੈ। Bhinder ਬੀ ਤੇ ਗਗੜੇ ਦੀਆਂ ਟੀਮਾਂ ਦੇ ਦਰਮਿਆਨ ਜਿਹੜਾ ਫਾਈਨਲ ਮੈਚ ਖੇਡਿਆ ਜਾਣਾ ਹੈ, ਦਵਿੰਦਰ ਚੜਿੱਕ ਵਾਲੇ ਨੇ ਆਪਣੇ ਦਿਲ ਦੇ ਜਜ਼ਬਾਤ ਜਿਹੜੇ ਸਾਂਝੇ ਕੀਤੇ ਹੈ। ਮੇਰੀ ਬੇਨਤੀ ਹੈ, Bhinder ਬੀ ਤੇ ਗਗੜਾ, ਹੁਣ ਵੀਰੇ ਬਹੁਤ ਸਮਾਂ ਹੋ ਗਿਆ, ਪਲੀਜ਼ ਗਰਾਊਂਡ 'ਚ ਆ ਜਾਓ। ਗਗੜੇ ਦੀ ਟੀਮ ਆ ਗਈ, ਭਿੰਡਰਾਂ ਵਾਲੇ ਜਲਦੀ ਨਾਲ ਖੇਡ ਮੈਦਾਨ 'ਚ ਆ ਜਾਣ ਤਾਂ ਜੋ ਫਾਈਨਲ ਮੈਚ ਦੀ ਸ਼ੁਰੂਆਤ ਹੋ ਸਕੇ। ਫਾਈਨਲ ਮੈਚ ਖੇਡ ਮੈਦਾਨ ਦੇ ਵਿੱਚ ਇਸ ਕਬੱਡੀ ਕੱਪ ਦਾ ਫੈਸਲਾ ਹੋਣ ਜਾ ਰਿਹਾ ਹੈ। ਇੱਕ ਲੱਖ ਰੁਪਏ ਦਾ ਫੈਸਲਾ ਹੋਣ ਜਾ ਰਿਹਾ ਹੈ, ਦੋ ਫਰਿੱਜਾਂ ਦਾ ਫੈਸਲਾ ਹੋਣ ਜਾ ਰਿਹਾ ਹੈ। ਕਿਹੜੇ ਉਹ ਦੋ ਭਾਗਾਂ ਵਾਲੇ ਖਿਡਾਰੀ ਹੋਣਗੇ ਜਿਹੜੇ ਅੱਜ ਦੇ ਇਸ ਕਬੱਡੀ ਕੱਪ ਦੇ ਬੈਸਟ ਚੁਣੇ ਜਾਣਗੇ, ਜਿਹੜੇ ਅੱਜ ਦੇ ਇਸ ਕਬੱਡੀ ਕੱਪ ਦੇ ਬੈਸਟ ਚੁਣੇ ਜਾਣਗੇ। Bhinder ਬੀ ਤੇ ਗਗੜੇ ਦਾ ਫਾਈਨਲ ਮੈਚ, ਇੱਕ ਲੱਖ ਰੁਪਈਆ ਜਿਹੜਾ ਮਨਜਿੰਦਰ ਜਾਰਜੀਆ ਨਾਲ ਹਰਜਿੰਦਰ ਤੇ ਲੱਖਾ ਆਸਟ੍ਰੇਲੀਆ, ਇਹਨਾਂ ਪਰਿਵਾਰਾਂ ਦਾ ਮੇਰੇ ਵੀਰੋ ਪਚਵੰਜਾ ਹਜ਼ਾਰ ਤੇ ਪੰਤਾਲੀ ਹਜ਼ਾਰ ਰੁਪਇਆ ਪਹਿਲਾ ਦੂਜਾ ਪ੍ਰਾਈਜ਼ ਦਿੱਤਾ ਜਾਣਾ ਹੈ। ਆਰ ਬੇਨਤੀ ਹੈ, ਭਿੰਡਰਾਂ ਦੀ ਟੀਮ ਜਿਹੜੀ ਜਲਦ ਗਰਾਊਂਡ 'ਚ ਪੁੱਜ ਜਾਵੇ, ਗਗੜੇ ਦੀ ਟੀਮ ਆ ਚੁੱਕੀ ਹੈ। ਫਾਈਨਲ ਮੈਚ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ ਅੱਜ ਦੇ ਭਿੰਡਰਾਂ ਦੇ ਇਸ ਕਬੱਡੀ ਕੱਪ ਦਾ ਫਾਈਨਲ ਮੈਚ Bhinder ਬੀ ਤੇ ਗਗੜੇ ਦੀਆਂ ਟੀਮਾਂ ਦੇ ਦਰਮਿਆਨ ਖੇਡਿਆ ਜਾਣਾ ਹੈ। Bhinder ਬੀ ਤੇ ਗਗੜੇ ਦੀਆਂ ਟੀਮਾਂ ਦੇ ਦਰਮਿਆਨ ਅੱਜ ਦਾ ਫਾਈਨਲ ਮੈਚ ਖੇਡ ਕਬੱਡੀ ਦਾ। ਗਗੜੇ ਦੀ ਟੀਮ ਆ ਚੁੱਕੀ ਹੈ, ਭਿੰਡਰਾਂ ਵਾਲੇ ਗੱਭਰੂ ਗਰਾਊਂਡ 'ਚ ਆ ਜਾਣ, ਗਰਾਊਂਡ ਕਲੀਅਰ ਕਰਵਾ ਦਿੱਤੀ ਜਾਵੇ, ਮੇਰੀ ਬੇਨਤੀ ਹੈ। ਇਹਨਾਂ ਦੋ ਟੀਮਾਂ ਦੇ ਦਰਮਿਆਨ ਜਿਹੜੀ ਟੱਕਰ ਹੋਣ ਜਾ ਰਹੀ ਹੈ, ਇੱਕ ਲੱਖ ਰੁਪਏ ਦਾ ਫੈਸਲਾ ਨਾਲ ਦੋ ਫਰਿੱਜਾਂ ਦਾ ਫੈਸਲਾ ਹੋਣ ਜਾ ਰਿਹਾ। ਵੀ ਕਿਹਦੇ ਘਰ ਜਾ ਕੇ ਰਸੋਈਆਂ ਦੇ ਵਿੱਚ ਡਿੱਗਣੀਆਂ ਫਰਿੱਜਾਂ, ਇਹ ਗੱਲਾਂ ਸਮੇਂ ਨਾਲ ਹੋਣਗੀਆਂ। ਗੋਗੇ ਬਾਈ, ਦੋ ਜਣਾਂ ਦੀ ਡਿਊਟੀ ਲਾ ਦਿਓ ਜਿਹਨੇ ਬੈਸਟ ਕੱਢਣੇ ਆ, ਗਰਾਊਂਡ ਕਲੀਅਰ ਕਰ ਦਿਓ, ਟੀਮਾਂ ਆ ਚੁੱਕੀਆਂ, ਮੈਚ ਸ਼ੁਰੂ ਕਰਵਾਤਾ ਜਾਵੇ, ਮੇਰੀ ਬੇਨਤੀ ਹੈ, ਮੈਚ ਸ਼ੁਰੂ ਕਰਵਾਤਾ ਜਾਵੇ। ਗਰਾਊਂਡ ਕਲੀਅਰ ਕਰ ਦਿਓ, ਮੈਚ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਫਾਈਨਲ ਮੈਚ ਖੇਡ ਕਬੱਡੀ ਦਾ ਖੇਡ ਮੈਦਾਨ ਦੇ ਵਿੱਚ, ਫਾਈਨਲ ਮੈਚ ਇਸ ਵੇਲੇ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ।
ਮੱਖਣ ਟੂ ਕੇ ਮੰਨ ਲਿਆ ਵੀ ਉੱਤੇ ਆਦਾ ਆਨੰਦ ਮਾਣ ਰਹੇ ਵੇਖ ਮੱਖਣ।
ਮੱਖਣ ਯੂਕੇ ਜੀ, ਉਹ ਵੀ ਮੇਰੇ ਵੀਰ ਜੁੜੇ ਹੋਏ ਇਹਨਾਂ ਮੈਚਾਂ ਦਾ ਆਨੰਦ ਮਾਣ ਰਹੇ ਹੈ kabaddi ਤਿੰਨ ਸੌ ਪੈਂਹਠ ਡਾਟ ਕਾਮ ਦੇ ਜ਼ਰੀਏ। ਗਿਆਰਾਂ ਹਜ਼ਾਰ ਰੁਪਏ ਦੇ ਯੋਗਦਾਨ ਹੈ, ਆਪਾਂ ਧੰਨਵਾਦ ਕਰਦੇ ਹਾਂ। ਉਧਰ ਖੇਡ ਮੈਦਾਨ ਦੇ ਵਿੱਚ ਗਗੜਾ ਤੇ Bhinder ਦਾ ਫਾਈਨਲ ਮੈਚ ਸਟਾਰਟ ਹੋਣ ਜਾ ਰਿਹਾ ਹੈ। ਕਾਪੀ ਪਹੁੰਚਦੀ ਕਰ ਦਿਓ ਜੀ ਤੇ ਬੈਸਟ ਕੱਢੇ ਜਾਣੇ ਹੈ। ਨਾਲ ਹੀ ਹਨੀ ਯੂ ਐਸ ਏ ਦੀ ਸਾਡੇ ਰਾਜਾ Bhinder ਜੀ, ਉਹਨਾਂ ਦੇ ਮਿੱਤਰਾਂ ਦੀ ਦੁਨੀਆ ਦੇ ਵਿੱਚੋਂ ਉਹਨਾਂ ਵੀਰਾਂ ਦਾ ਵੀ ਧੰਨਵਾਦ ਹੈ। ਬਲਜਿੰਦਰਾ ਸਾਡਾ ਵੀਰ ਪੁੱਜਾ ਹੋਇਆ। ਉਧਰ ਲੱਖਾ ਤੇ ਹਰਜਿੰਦਰ ਆਸਟ੍ਰੇਲੀਆ ਵਾਲਾ ਵੀਰ, ਉਹ ਵੀ kabaddi ਤਿੰਨ ਸੌ ਪੈਂਹਠ ਡਾਟ ਕਾਮ ਦੇ ਉੱਤੇ ਲਾਈਵ ਦੇਖ ਰਹੇ ਇਹਨਾਂ ਮੈਚਾਂ ਨੂੰ। ਲਾਸਟ ਮੈਚ ਅੱਜ ਦੇ ਇਸ ਕਬੱਡੀ ਕੱਪ ਦਾ, ਲਾਸਟ ਮੈਚ ਅੱਜ ਦੇ ਇਸ ਕਬੱਡੀ ਕੱਪ ਦਾ ਗਗੜਾ ਤੇ Bhinder ਦੀਆਂ ਟੀਮਾਂ ਦੇ ਦਰਮਿਆਨ ਸ਼ੁਰੂ ਹੋਣ ਜਾ ਰਿਹਾ ਖੇਡ ਮੈਦਾਨ ਦੇ ਵਿੱਚ।
ਆ ਗਿਆ
ਬਿੱਲਾ ਗਾਲਬ ਜੀ, ਮੈਚ ਜਲਦੀ ਸ਼ੁਰੂ ਕਰਵਾ ਦਿਓ।
ਮੱਖਣ ਦਾ ਤਿੰਨ ਚਾਰ।
ਹੈਲੋ ਗੱਬਰ ਸਾਊਂਡ
ਮੱਖਣ ਯੂਕੇ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜਿਹੜੇ ਇੰਗਲੈਂਡ ਤੋਂ ਜੁੜੇ ਹੋਏ ਸੀ, ਇਹਨਾਂ ਮੈਚਾਂ ਦਾ ਆਨੰਦ ਮਾਣ ਰਹੇ ਹੈ।
ਹੈਲੋ।
ਸਪਰੇਅ ਗਰਾਊਂਡ 'ਚ ਪਹੁੰਚਦੀ ਕਰ ਦਿੱਤੀ ਜਾਵੇ।
ਸੋਢੀ ਜਲਾਲਪੁਰ ਨਾਲ ਸਾਡਾ ਭਰਾ ਹੁੰਦਾ ਜਲਾਲਪੁਰ ਆਸਟ੍ਰੇਲੀਆ ਵਾਲੇ ਸੁੱਖ ਉਹਨਾਂ ਦਾ ਤੇ ਨਾਲ ਹਰਵਿੰਦਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਬਲਜਿੰਦਰਾ ਭਿੰਡਰਾ ਗੇਲਾ ਕੈਨੇਡਾ, ਸਾਰੇ ਸਤਿਕਾਰਯੋਗ ਵੀਰ ਆ। ਬਬਲੀ ਚੜਿੱਕ ਵਾਲਾ ਇੰਗਲੈਂਡ ਦੇ ਵਿੱਚ ਵਸਦਾ ਹੈ। ਕਮਲਜੀਤ ਸਿੰਘ ਜੀ Bhinder ਜਗਬਾਣੀ ਤੋਂ, ਕੋਈ ਸਾਡਾ ਭਰਾ ਅਜੀਤ ਪੰਜਾਬੀ ਟਰੂਨ।
ਇਧਰ ਗੁਰੀ ਤਲਵੰਡੀ ਮੱਲੀਆਂ ਵਾਲਾ, ਸਮੁੱਚੀ ਫੁੱਟਬਾਲ ਟੀਮ ਔਰ ਤਲਵੰਡੀ ਮੱਲੀਆਂ ਵਾਲੇ ਸਾਡੇ ਵੀਰ ਵੱਡੇ ਆਦਰ ਸਤਿਕਾਰ ਭੇਜ ਰਹੇ, ਆਪਾਂ ਧੰਨਵਾਦ ਕਰਦੇ ਹਾਂ। ਬਹੁਤ ਪਿਆਰ ਇਹਨਾਂ ਵੀਰਾਂ ਦੇ ਨਾਲ, ਬਹੁਤ ਬਹੁਤ ਧੰਨਵਾਦ। ਸੱਚੇ ਪਾਤਸ਼ਾਹ ਮਿਹਰ ਕਰੇ, ਲੰਮੀ ਉਮਰਾਂ ਬਖਸ਼ੇ ਪਰਮਾਤਮਾ ਇਹਨਾਂ ਭਰਾਵਾਂ ਨੂੰ। ਸਾਢੇ ਪੰਦਰਾਂ ਤੇ ਸੋਲਾਂ ਨੰਬਰਾਂ ਤੇ ਜਿੱਤ ਹਾਰ ਹੋਣੀ ਹੈ।
ਹੈਲੋ, ਉਧਰ ਸਰਦਾਰ ਬਲਦੇਵ ਸਿੰਘ ਜੀ Bhinder ਐਲਾਨ ਕਰਦੇ ਆ ਵੀ ਇਸ ਮੈਚ ਵਿੱਚ ਦੋਨਾਂ ਸਾਈਡਾਂ ਤੇ ਜਿੰਨੇ ਵੀ ਜੱਫੇ ਲੱਗਣਗੇ, ਹਰ ਇੱਕ ਜੱਫੇ ਤੇ ਇੱਕ ਇੱਕ ਸੌ ਰੁਪਏ। ਇਧਰ ਗੋਲਡੀ ਦਾ ਚਾਚਾ ਸੇਮਾ ਸਾਡਾ ਭਰਾ ਹੈ ਵੀ ਗੋਲਡੀ ਦੇ ਹਰ ਇੱਕ ਜੱਫੇ ਤੇ ਵੱਡੇ ਮਾਇਆ ਦੇ ਜੱਫੇ ਪੁੱਜਦੇ ਕਰ ਰਿਹਾ। ਹਾਂ ਵੀ ਕੋਕਰੀ ਵਾਲਿਆ ਗੱਲ ਕਰੀ।
ਸਾਢੇ ਪੰਦਰਾਂ ਤੇ ਸੋਲਾਂ ਨੰਬਰਾਂ ਤੇ ਜਿੱਤ ਹਾਰ ਹੋਣੀ ਇਸ ਮੈਚ ਦੀ।